ਤਸਵੀਰਾਂ ਨਗਰ ਕੀਰਤਨ ਦੀਆਂ, 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ। 40 ਮੁਕਤਿਆਂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਇਸ ਦਾ ਨਾਂ ਪਿਆ ਸ਼੍ਰੀ ਮੁਕਤਸਰ ਸਾਹਿਬ। ਸਾਰਾ ਬਾਜ਼ਾਰ, ਸਾਰਾ ਸ਼ਹਿਰ, ਸਾਰਾ ਨਗਰ ਤੁਸੀਂ ਦੇਖ ਸਕਦੇ ਹੋ ਨਤਮਸਤਕ ਹੋ ਰਿਹਾ ਹੈਗਾ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਦੀਆਂ ਤਸਵੀਰਾਂ ਨੇ। ਪੰਜ ਪਿਆਰੇ ਜਿਹੜੇ ਨੇ ਉਹ ਇੱਥੇ ਜਿਹੜੇ ਦੇਖ ਸਕਦੇ ਹੋ ਤੁਸੀਂ ਅਗਵਾਈ ਕਰ ਰਹੇ ਨੇ। ਪਿੱਛੇ ਪਾਲਕੀ ਸਾਹਿਬ ਆ ਰਿਹਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਦੇ ਵਿੱਚ ਸ਼ੋਭਿਤ ਨੇ। ਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਜਿਹੜਾ ਆਰੰਭਿਆ ਗਿਆ ਹੈਗਾ ਟੁੱਟੀ ਗੰਢੀ ਗੁਰੂ ਘਰ ਤੋਂ ਔਰ ਇਸ ਦੀ ਸੰਪੂਰਨਤਾ ਹੋਣੀ ਹੈ ਟਿੱਬੀ ਸਾਹਿਬ ਜਾ ਕੇ। ਤਸਵੀਰਾਂ ਨਗਰ ਕੀਰਤਨ ਦੀਆਂ, 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਬੇਦਾਵਾ ਗੁਰੂ ਸਾਹਿਬ ਹੋਣਾ ਦੇ ਵੱਲੋਂ ਪਾੜਿਆ ਗਿਆ ਔਰ 40 ਮੁਕਤਿਆਂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਇਸ ਦਾ ਨਾਂ ਪਿਆ ਸ਼੍ਰੀ ਮੁਕਤਸਰ ਸਾਹਿਬ। ਸਾਰਾ ਬਾਜ਼ਾਰ, ਸਾਰਾ ਸ਼ਹਿਰ, ਸਾਰਾ ਨਗਰ ਤੁਸੀਂ ਦੇਖ ਸਕਦੇ ਹੋ ਨਤਮਸਤਕ ਹੋ ਰਿਹਾ ਹੈਗਾ। ਤਾਂ ਬਲਜਿੰਦਰ, ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈ ਜਾਇਓ, ਕਿਉਂਕਿ ਨਗਰ ਕੀਰਤਨ ਦੇ ਦਰਸ਼ਨ ਲੋਕ ਕਰਨਾ ਚਾਹੁੰਦੇ ਆ। ਘਰ ਬੈਠੇ ਤੁਸੀਂ ਨਗਰ ਕੀਰਤਨ ਦੇ ਦਰਸ਼ਨ ਕਰ ਸਕਦੇ ਹੋ। ਮਾਘੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ, ਮਾਘ ਸ਼ੁਰੂ ਹੋ ਗਿਆ, ਮਾਘ ਕੱਲ੍ਹ ਹੀ ਚੜ੍ਹ ਗਿਆ ਸੀ ਵੈਸੇ ਤਾਂ। ਆਹ ਤਸਵੀਰਾਂ, ਨਗਰ ਕੀਰਤਨ ਸਜਾਇਆ ਗਿਆ। ਮੂਹਰੇ ਜਿਹੜੇ ਹੈਗੇ ਨਗਰ ਕੀਰਤਨ ਦੇ ਬਿਲਕੁਲ ਅੱਗੇ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਦੇ ਵੱਲੋਂ ਜੌਹਰ ਦਿਖਾਏ ਜਾ ਰਹੇ ਸੀ ਜਿਹੜੇ ਆਪਣੇ ਗੱਤਕੇ ਦੇ। ਤੇ ਉਸ ਤੋਂ ਬਾਅਦ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਦੀਆਂ ਤਸਵੀਰਾਂ ਨੇ। ਪੰਜ ਪਿਆਰੇ ਜਿਹੜੇ ਨੇ ਉਹ ਇੱਥੇ ਜਿਹੜੇ ਦੇਖ ਸਕਦੇ ਹੋ ਤੁਸੀਂ ਅਗਵਾਈ ਕਰ ਰਹੇ ਨੇ। ਪਿੱਛੇ ਪਾਲਕੀ ਸਾਹਿਬ ਆ ਰਿਹਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਦੇ ਵਿੱਚ ਸ਼ੋਭਿਤ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਇਹ ਸੰਗਤਾਂ ਪਹੁੰਚੀਆਂ ਔਰ ਦੂਰੋਂ ਦੂਰੋਂ ਲੋਕ ਆਏ ਨੇ ਇਕੱਠ ਦੇ ਵਿੱਚ ਸ਼ਾਮਲ ਹੋਣ ਦੇ ਲਈ, ਦਰਸ਼ਨ ਕਰਨ ਦੇ ਲਈ। ਤਾਂ ਸਾਰੇ ਜਿਹੜੇ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਲੋਕ ਦਰਸ਼ਨ ਕਰ ਰਹੇ ਨੇ ਔਰ ਪੂਰਾ ਬਾਜ਼ਾਰ, ਪੂਰੀ ਮਾਰਕੀਟ ਤੇ ਪੂਰਾ ਨਗਰ ਜਿਹੜਾ ਇਸ ਸਮੇਂ ਰੰਗਿਆ ਗਿਆ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾ ਦੇ ਰੰਗ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਾਲਕੀ ਸਾਹਿਬ ਫੁੱਲਾਂ ਦੇ ਨਾਲ ਸਜਾਏ ਗਏ ਨੇ ਔਰ ਲੋਕ ਲਗਾਤਾਰ ਦਰਸ਼ਨ ਕਰਨ ਦੇ ਲਈ ਇੱਥੇ ਆ ਰਹੇ ਨੇ, ਲਗਾਤਾਰ ਦਰਸ਼ਨ ਦੀਦਾਰ ਕਰ ਰਹੇ ਨੇ ਨਗਰ ਕੀਰਤਨ ਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਰਹੇ ਨੇ। ਇਹ ਗੁਰੂ ਘਰ ਟਿੱਬੀ ਸਾਹਿਬ ਜਾ ਕੇ ਸੰਪੂਰਨਤਾ ਇਸ ਨਗਰ ਕੀਰਤਨ ਦੀ ਹੋਏਗੀ। ਤਾਂ ਉਸ ਤੋਂ ਪਹਿਲਾਂ ਇਹ ਟੁੱਟੀ ਗੰਢੀ ਗੁਰੂ ਘਰ ਤੋਂ ਚੱਲਿਆ ਸੀ ਨਗਰ ਕੀਰਤਨ। ਤਾਂ ਤਸਵੀਰਾਂ ਤੁਸੀਂ ਦੇਖੋ, ਛੋਟੇ ਛੋਟੇ ਭੁਜੰਗੀ ਜਿਹੜੇ ਆ ਉਹ ਵੀ ਕੀਰਤਨ ਕਰ ਰਹੇ ਨੇ। ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਹੋਈਆਂ ਨੇ, ਵੱਖ-ਵੱਖ ਦਲ ਜਿਹੜੇ ਪਹੁੰਚੇ ਹੋਏ ਆ। ਔਰ ਇਸ ਤੋਂ ਬਾਅਦ ਜਿਹੜਾ ਕੁਝ ਹੀ ਘੰਟਿਆਂ ਬਾਅਦ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਘੋੜਸਵਾਰੀ ਦੇ ਜੌਹਰ ਦਿਖਾਏ ਜਾਣਗੇ, ਜਿੱਥੇ ਮਹੱਲਾ ਕੱਢਿਆ ਜਾਣਾ ਹੈ। ਜਦੋਂ ਨਗਰ ਕੀਰਤਨ ਦੀ ਸਮਾਪਤੀ ਹੋਊਗੀ, ਜਦੋਂ ਸੰਪੂਰਨਤਾ ਹੋਊਗੀ, ਫਿਰ ਮਹੱਲਾ ਕੱਢਿਆ ਜਾਏਗਾ, ਜੋ ਕਿ ਟਿੱਬੀ ਸਾਹਿਬ ਗੁਰੂ ਘਰ ਦੇ ਨਾਲ ਇੱਕ ਗਰਾਊਂਡ ਹੈ, ਉੱਥੇ ਕੱਢਿਆ ਜਾਣਾ। ਤਾਂ ਉਹ ਵੀ ਤੁਹਾਨੂੰ ਪੂਰਾ ਦਿਖਾਵਾਂਗੇ। pro punjab tv ਨਾਲ ਤੁਸੀਂ ਜੁੜੇ ਰਹੋ। ਆ ਛੋਟੇ ਛੋਟੇ ਭੁਜੰਗੀ ਦੇਖ ਸਕਦੇ ਹੋ ਤੁਸੀਂ ਇੱਥੇ ਕੀਰਤਨ ਕਰ ਰਹੇ ਨੇ, ਨਾਮ ਜਪ ਰਹੇ ਨੇ ਸਤਨਾਮ ਸ਼੍ਰੀ ਵਾਹਿਗੁਰੂ ਦਾ। ਤਾਂ ਸਾਰਾ ਨਗਰ ਹੀ ਅੱਜ ਪਹੁੰਚਿਆ ਹੋਇਆ ਹੈਗਾ। ਬਹੁਤ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ।
ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਸੰਗਤ ਹੀ ਸੰਗਤ ਜਿਹੜਾ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਨਾਮ ਜਪਿਆ ਜਾ ਰਿਹਾ ਸੰਗਤਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਤੁਸੀਂ ਲਗਾਤਾਰ ਦਰਸ਼ਨ ਕਰ ਰਹੇ ਹੋਗੇ ਨਗਰ ਕੀਰਤਨ ਦੇ। ਦੇਖ ਸਕਦੇ ਹੋ ਦੁਕਾਨਦਾਰ ਉਹ ਵੀ ਆ ਕੇ ਖੜੇ ਨੇ, ਜੋ ਨਗਰ ਕੀਰਤਨ ਨਿਕਲਿਆ ਸਤਿਕਾਰ ਦੇ ਵਜੋਂ ਉਹਨਾਂ ਦੇ ਵੱਲੋਂ ਵੀ ਦਰਸ਼ਨ ਕੀਤੇ ਗਏ। ਪੂਰਾ ਬਾਜ਼ਾਰ ਅੱਜ ਜਿਹੜਾ ਕੇਸਰੀ ਰੰਗ ਦੇ ਵਿੱਚ ਰੰਗਿਆ ਗਿਆ ਗਾ। ਤੁਸੀਂ ਦੇਖੋ ਕਿਸ ਪ੍ਰਕਾਰ ਇੱਥੋਂ ਚੱਲ ਕੇ ਗੁਰੂ ਘਰ ਟਿੱਬੀ ਸਾਹਿਬ ਉੱਥੇ ਸੰਪੂਰਨਤਾ ਹੋ ਜਾਏਗੀ ਤੇ ਜਿਸ ਤੋਂ ਬਾਅਦ ਜਿਹੜਾ ਹੈਗਾ ਨਗਰ ਕੀਰਤਨ ਦੀ ਸੰਪੂਰਨਤਾ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾਣਾ ਤੇ ਫਿਰ ਜੌਹਰ ਦਿਖਾਏ ਜਾਣੇ ਆ, ਉੱਥੇ ਘੋੜਸਵਾਰੀ ਦੇ ਵੱਖੋ ਵੱਖ ਕਰਤੱਵ ਉੱਥੇ ਖੇਡੇ ਜਾਣੇ ਆ। ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਸ਼੍ਰੀ ਮੁਕਤਸਰ ਸਾਹਿਬ ਤੋਂ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਮੁਕਤਸਰ ਸਾਹਿਬ।